ਸੋ ਅੱਜ ਖੰਨਾ ਬੀਡੀਪੀਓ ਦਫ਼ਤਰ ਵਿਖੇ ਹੜ੍ਹ ਦੇ ਨਾਲ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਚੈੱਕ ਵੰਡੇ ਗਏ ਨੇ। ਤਾਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਨੇ। ਤਾਂ ਮੰਤਰੀ ਸੌਂਦ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹੜ੍ਹਾਂ ਤੇ ਬਾਰਿਸ਼ਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਇੱਕ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਵਿਖੇ ਇੱਕ ਰਾਹਤ ਪ੍ਰੋਗਰਾਮ ਸ਼ੁਰੂ ਕੀਤਾ ਹੈ। ਸੋ ਪੰਜਾਬ ਦੇ ਵਿੱਚ ਲਗਭਗ 35,000 ਪਰਿਵਾਰਾਂ ਨੂੰ ਰਾਹਤ ਚੈੱਕ ਵੰਡੇ ਜਾ ਰਹੇ ਨੇ ਤੇ ਖੰਨਾ ਬਲਾਕ ਦੇ 67 ਹੜ੍ਹ ਦੇ ਨਾਲ ਪ੍ਰਭਾਵਿਤ ਪਿੰਡਾਂ ਦੇ ਵਿੱਚ 120 ਪਰਿਵਾਰਾਂ ਨੂੰ ਰਾਹਤ ਚੈੱਕ ਵੰਡੇ ਨੇ। ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ, ਜਿਸ ਦੇ ਨਾਲ ਉਹ ਆਪਣੇ ਘਰ ਦੁਬਾਰਾ ਬਣਾ ਸਕਣਗੇ। ਇਸ ਯੋਜਨਾ ਤਹਿਤ ਪਹਿਲੀ ਕਿਸ਼ਤ ਹੈ ਜਿਹੜੀ ਕਿ ਉਹ ਜਾਰੀ ਕਰ ਦਿੱਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਐਡੀ ਵੱਡੀ ਗਿਣਤੀ 'ਚ ਕਵਰੇਜ ਕਰਨ ਲਈ ਖੰਨੇ ਵਿਖੇ ਪਹੁੰਚੇ ਹੋਏ ਹੋ। ਬੀਡੀਓ ਦਫ਼ਤਰ ਦੇ ਵਿੱਚ ਅਸੀਂ ਸਾਰੇ ਜਣੇ ਸ਼ਾਮਲ ਹੋਏ ਹਾਂ, ਉਰੇ ਇਕੱਠੇ ਹੋਏ ਹਾਂ। ਔਰ ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ ਔਰ ਆਪਣੇ ਹੱਥਾਂ ਦੇ ਨਾਲ ਜਿਹੜਾ ਨੁਕਸਾਨੇ ਗਏ ਮਕਾਨ ਸੀਗੇ, ਜਿਹੜੇ ਸਾਡੇ ਹੜ੍ਹ ਪੀੜਤ ਮਕਾਨ ਸੀ ਜਾਂ ਬਰਸਾਤਾਂ ਕਰਕੇ ਜਿਹੜੇ ਮਕਾਨਾਂ ਦਾ ਨੁਕਸਾਨ ਹੋ ਗਿਆ ਸੀ, ਲਗਭਗ ਬਹੁਤ ਵੱਡੀ ਗਿਣਤੀ 36,000 ਦੇ ਕਰੀਬ ਮਕਾਨਾਂ ਨੂੰ ਕੱਲ ਜਾਣੀ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜਿਹੜੇ ਮੁਆਵਜ਼ਾ ਦੇਣ ਦੀ। ਔਰ ਇਹ ਮੁਆਵਜ਼ਾ ਜਿਹੜਾ ਹੈ, ਇਹ ਕੱਲੇ ਕੱਲੇ ਮਕਾਨ ਨੂੰ ਸਾਰਾ ਕੁਝ ਇਨਕਲੂਡ ਕਰਕੇ ਲਗਭਗ 1,80,000 ਰੁਪਏ ਦੇ ਕਰੀਬ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਊਗਾ। ਉਸੇ ਲੜੀ ਦੇ ਤਹਿਤ ਅੱਜ ਜਿਹੜਾ ਸਾਡਾ ਖੰਨਾ ਬਲਾਕ ਆ ਪੂਰਾ, ਇਹਦੇ ਹਲਕੇ ਦੇ 67 ਪਿੰਡਾਂ ਦੇ ਵਿੱਚੋਂ 120 ਮਕਾਨ ਸੀ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਜਿਨ੍ਹਾਂ ਦਾ ਬਰਸਾਤਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ। ਸੋ ਅੱਜ ਉਰੇ 120 ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਹੈ ਜਿਹੜੀ ਇਹਨਾਂ ਨੂੰ 70,000 ਰੁਪਏ ਦੀ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜਾਊਗੀ। ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪਊਗਾ। ਇਹਦੇ ਨਾਲ ਜਾਣੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਣੀ ਕਿ ਇਹ ਕਹਿ ਸਕਦੇ ਆ ਵੀ ਰਾਹਤ ਮਿਲੂਗੀ।
ਮੰਤਰੀ ਸਾਹਿਬ, ਜਿਹੜੀ 350 ਸਾਲਾ ਸ਼ਤਾਬਦੀ ਮਨਾਈ ਹੈ, ਕਿਸ ਤਰ੍ਹਾਂ ਦਾ ਸਮਾਗਮ ਸਾਰੇ ਤੁਸੀਂ ਪੂਰੀ ਟੀਮ ਨੇ ਮਿਹਨਤ ਕੀਤੀ ਹੈ?
ਦੇਖੋ, ਮੀਡੀਆ ਨੇ ਬੜਾ ਸਾਥ ਦਿੱਤਾ ਜੀ। ਉੱਥੇ ਦੇਸ਼ਾਂ ਵਿਦੇਸ਼ਾਂ 'ਚ ਕਵਰੇਜ ਕਰਨ ਲਈ ਜਿੰਨਾ ਵੱਡੇ ਤਾਦਾਦ ਦੇ ਵਿੱਚ ਉੱਥੇ ਤੁਸੀਂ ਪਹੁੰਚਾਇਆ ਔਰ ਜਿੰਨਾ ਵੱਡਾ ਸੰਗਤ ਨੇ ਉੱਥੇ ਸਹਿਯੋਗ ਦਿੱਤਾ, ਇਕੱਠ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਹੈ ਨਤਮਸਤਕ ਹੋਣ ਦੇ ਲਈ। ਪੰਜਾਬ ਸਰਕਾਰ ਨੇ ਸੇਵਾਦਾਰ ਬਣ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਚਰਨਾਂ ਦੇ ਵਿੱਚ ਇੱਕ ਸਮਝ ਲਓ ਵੀ ਇਹ ਇੱਕ ਬੜੀ ਤੁੱਛ ਜਿਹੀ ਭੇਟ ਕੀਤੀ ਸੀ। ਸੋ ਕਰਵਾਉਣ ਵਾਲੇ ਮਹਾਰਾਜ ਆਪ ਨੇ, ਸਮਰੱਥ ਨੇ, ਗੁਰੂ ਮਹਾਰਾਜ ਆਪ ਸਮਰੱਥ ਨੇ। ਬਸ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਵੇਂ ਮਹਾਰਾਜ ਨੇ ਅੰਗ ਸੰਗ ਸਹਾਈ ਰਹਿ ਕੇ ਹੁਣ ਤੱਕ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ, ਐਵੇਂ ਹੀ ਰੱਖਿਆ ਕਰਨ, ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਔਰ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ, ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਚੜ੍ਹਦੀ ਕਲਾ 'ਚ ਰਹਿਣ।